ਸਾਈਆਂ। ਅੱਲਾ ਰਾਮ ਵਾਹਿਗੁਰੂ, ਸਾਈਆਂ ਕਿੰਨੇ ਨਾਮ ਤੇਰੇ। ਫਲ ਮਿਲੇ ਉਹਨੂੰ ਜਿਹੜੇ ਆਉਂਦੇ ਦਰ ਤੇਰੇ। ਫਲ ਮਿਲੇ ਉਹਨੂੰ ਜਿਹੜੇ ਆਉਂਦੇ ਦਰ ਤੇਰੇ। ਵਿਗੜਿਆਂ ਦੇ ਤੂੰ ਕੰਮ ਸੰਵਾਰ, ਰਾਹੀਆਂ ਨੂੰ ਤੂੰ ਰਾਹ ਦੇ ਦੇ। ਅੱਧ ਮੋਏ ਜੋ ਫਿਰਦੇ ਸਾਈਆਂ, ਅੱਧ ਸਾਹਿਆਂ ਨੂੰ ਸਾਹ ਦੇ ਦੇ। ਅੱਧ ਮੋਏ ਜੋ ਫਿਰਦੇ ਸਾਈਆਂ, ਅੱਧ ਸਾਹਿਆਂ ਨੂੰ ਸਾਹ ਦੇ ਦੇ। ਪੁੱਤ ਖੁਣੋਂ ਜੋ ਤੜਫਦੇ, ਪੁੱਤ ਖੁਣੋਂ ਜੋ ਤੜਫਦੇ, ਉਹਨਾਂ ਦੀਆਂ ਝੋਲੀਆਂ ਭਰ ਦੇ। ਅਣਜੰਮੀਆਂ ਜੋ ਧੀਆਂ ਮਰਦੀਆਂ, ਉਹਨਾਂ ਦੇ ਸਿਰ ਹੱਥ ਧਰ ਦੇ, ਉਹਨਾਂ ਦੇ ਸਿਰ ਹੱਥ ਧਰ ਦੇ। ਫਰਿਆਦ ਤੂੰ ਸੁਣ ਲੈ ਬਾਝ ਦੀ, ਆਇਆ ਵਿਹੜੇ ਤੇਰੇ। ਅੱਲਾ ਰਾਮ ਵਾਹਿਗੁਰੂ, ਸਾਈਆਂ ਕਿੰਨੇ ਨਾਮ ਤੇਰੇ। ਫਲ ਮਿਲੇ ਉਹਨੂੰ ਜਿਹੜਾ ਆਉਂਦਾ ਦਰ ਤੇਰੇ। ਬੇਘਰਿਆਂ ਨੂੰ ਘਰ ਬਖਸ਼ ਦੇ, ਹਾਰਿਆਂ ਨੂੰ ਜਿੱਤ ਦੇ ਦੇ। ਭੁੱਖੇ ਢਿੱਡ ਜੋ ਸੌਂਦੇ ਸਾਈਆਂ, ਰੋਟੀ ਉਹਨਾਂ ਨੂੰ ਨਿੱਤ ਦੇ ਦੇ। ਭੁੱਖੇ ਢਿੱਡ ਜੋ ਸੌਂਦੇ ਸਾਈਆਂ, ਰੋਟੀ ਉਹਨਾਂ ਨੂੰ ਨਿੱਤ ਦੇ ਦੇ। ਮਾਵਾਂ ਜਿਹੜੀਆਂ ਪੁੱਤ ਉਡੀਕਣ, ਮਾਵਾਂ ਜਿਹੜੀਆਂ ਪੁੱਤ ਉਡੀਕਣ, ਪੁੱਤਾਂ ਨੂੰ ਆਉਣ ਦੀ ਖਿੱਚ ਦੇ ਦੇ। ਖੁਸ਼ੀਆਂ ਉਹਨਾਂ ਨੂੰ ਵੰਡ ਵੰਡ ਦੇ ਦੇ, ਜਿਹੜੇ ਨਾਮ ਧਿਆਉਂਦੇ ਤੇਰੇ, ਜਿਹੜੇ ਨਾਮ ਧਿਆਉਂਦੇ ਤੇਰੇ। ਅੱਲਾ ਰਾਮ ਵਾਹਿਗੁਰੂ, ਸਾਈਆਂ ਕਿੰਨੇ ਨਾਮ ਤੇਰੇ। ਫਲ ਮਿਲੇ ਉਹਨੂੰ ਜਿਹੜੇ ਆਉਂਦੇ ਦਰ ਤੇਰੇ, ਜਿਹੜੇ ਆਉਂਦੇ ਦਰ ਤੇਰੇ। ਧੰਨਵਾਦ।